ਅਕਾਲੀ ਦਲ ਦੇ ਵੱਲੋਂ ਪੰਜਾਬ ਦੇ ਭਲੇ ਦੇ ਲਈ ਅਰਦਾਸ ਕਰਵਾਈ ਗਈ ਤੇ ਦੂਜੇ ਪਾਸੇ ਉੱਥੇ ਹੀ ਹੁਣ ਸੁਖਬੀਰ ਸਿੰਘ ਬਾਦਲ ਨੇ ਆਪਣੀ ਲੀਡਰਸ਼ਿਪ ਨੂੰ ਹੁਕਮ ਦੇ ਦਿੱਤੇ ਨੇ ਤੇ ਪੰਜਾਬੀਆਂ ਦੇ ਹੱਕ ਦੇ ਵਿੱਚ ਮੁੜ ਤੋਂ ਜਿਹੜੇ ਕਿ ਲੀਡਰਸ਼ਿਪ ਖੜ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲਗਾਤਾਰ ਉੱਥੇ ਹੀ ਪੰਜਾਬੀਆਂ ਦੀ ਮਦਦ ਕੀਤੀ ਜਾ ਰਹੀ ਹੈ। ਹੜ੍ਹ ਪੀੜਤਾਂ ਨੂੰ ਜਿਹੜਾ ਕਿ ਹੁਣ ਲਗਾਤਾਰ ਅਕਾਲੀ ਦਲ ਮਦਦ ਕਰ ਰਿਹਾ। ਸੁਖਬੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਅੱਜ ਹੜ੍ਹਾਂ ਦੀ ਮਾਰ ਪਈ ਹੈ ਤੇ ਉੱਥੇ ਹੀ ਅੱਜ ਸਾਨੂੰ ਇਕੱਠੇ ਹੋਣ ਦੀ ਜਿਹੜੀ ਕਿ ਬਹੁਤ ਲੋੜ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਉੱਤੇ ਕਈ ਸਵਾਲ ਹੈ ਜਿਹੜੇ ਕਿ ਮੁੜ ਤੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਚੱਕੇ ਗਏ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਪੰਜਾਬ ਦੇ ਉੱਤੇ ਬਹੁਤ ਵੱਡਾ ਕਹਿਰ ਵਰਤਿਆ। ਦਰਿਆਵਾਂ ਨੇ ਪਿੰਡਾਂ ਦੇ ਪਿੰਡ ਰੋੜ੍ਹ ਦਿੱਤੇ ਹੈ। ਅਰਦਾਸ ਬੇਨਤੀ ਕਰਦੇ ਹਾਂ, ਗੁਰੂ ਮਹਾਰਾਜ, ਲੋਕਾਂ ਦੀ ਜਾਨਾਂ ਬਚ ਜਾਣ, ਬੱਚਿਆਂ ਦੀ ਜਾਨਾਂ ਬਚ ਜਾਣ, ਜਾਨਵਰਾਂ ਦੀ ਜਾਨਾਂ ਬਚ ਜਾਣ ਤੇ ਕਿਵੇਂ ਨਾ ਕਿਵੇਂ ਜੇ ਬਾਰਿਸ਼ ਰੁਕ ਜਾਂਦੀ ਹੈ ਤੇ ਆਹ ਨੁਕਸਾਨ ਹੋਣ ਜਿਹੜਾ ਹੈਗਾ ਉਹ ਘਟ ਸਕਦਾ ਹੈ। ਸੋ ਅੱਜ ਤਾਂ ਅਰਦਾਸ ਬੇਨਤੀ ਕਰਨ ਵਾਸਤੇ ਕਰਤਾਰਪੁਰ ਸਾਹਿਬ ਕੋਰੀਡੋਰ ਸਾਹਮਣੇ ਗੁਰੂ ਘਰ ਹੈ, ਉੱਥੇ ਅਰਦਾਸ ਬੇਨਤੀ ਕਰਨ ਵਾਸਤੇ ਆਏ ਹਾਂ।
ਜੇ ਤੁਹਾਡੀ ਸਰਕਾਰ ਆਉਂਦੀ ਹੈ, ਤੁਹਾਡੀ ਸਰਕਾਰ ਆਉਂਦੀ ਹੈ ਤੇ ਇਹ ਧੁੱਸੀ ਬੰਨ੍ਹ ਨੇ ਜਿਹੜੇ ਲਗਾਤਾਰ ਟੁੱਟ ਜਾਂਦੇ ਨੇ, ਅਗਰ ਤੁਹਾਡੀ ਸਰਕਾਰ ਭਵਿੱਖ ਵਿੱਚ ਆਉਂਦੀ ਹੈ ਤੇ ਕੀ ਤੁਸੀਂ
ਦੇਖੋ, ਇਹਦਾ ਇੱਕੋ ਹੀ ਇਲਾਜ ਹੈ, ਪੱਕੇ ਕੰਕਰੀਟ ਦੇ ਆਪਾਂ ਨੂੰ ਪੂਰੀ ਬੰਨ੍ਹ ਬਣਾਉਣੇ ਪੈਣੇ ਆ। ਆਹ ਕੱਚੇ ਬੰਨ੍ਹ ਹਰ ਸਾਲ ਟੁੱਟ ਜਾਂਦੇ ਆ, ਪਰ ਐਤਕੀਂ ਜਿਹੜਾ ਨੁਕਸਾਨ ਜਿਹੜਾ ਵੱਡਾ ਹੋਇਆ ਉਹ ਨਲਾਇਕੀ ਕਰਕੇ ਹੋਇਆ। ਜੇ ਮਾਧੋਪੁਰ ਦਾ ਡੈਮ ਹੈ, ਪਿਛਲੇ 3-4 ਮਹੀਨਿਆਂ ਤੋਂ ਅਫਸਰ ਲਿਖ ਕੇ ਦੇ ਕੇ ਸਰਕਾਰ ਨੂੰ ਕਿ ਕਮਜ਼ੋਰ ਹੋਇਆ ਹੈ, ਇਹਦਾ ਸਾਨੂੰ ਪੈਸੇ ਦਿਓ ਤਗੜੇ ਕਰਨ ਵਾਸਤੇ, ਇਹਨੂੰ ਸਟਰੈਂਥਨ ਕਰਨ ਵਾਸਤੇ। ਸਰਕਾਰ ਨੇ ਪੈਸੇ ਨਹੀਂ ਭੇਜੇ ਤੇ ਦੇਖੋ ਅੱਜ ਸਾਰਾ ਡੈਮ ਟੁੱਟ ਗਿਆ ਤੇ ਸਾਰਾ ਪਾਣੀ ਇੱਥੇ ਆ ਗਿਆ। ਉਵੇਂ ਜਿੰਨੇ ਸੇਮ ਨਾਲੇ ਹੈ, ਜਿੰਨੇ ਦਰਿਆ ਹੈ, ਇਹਨਾਂ ਦੀ ਹਰ ਸਾਲ ਵੱਡੇ ਬਾਦਲ ਸਾਹਿਬ ਜਦੋਂ ਹੁੰਦੇ ਸੀ ਸਫਾਈ ਕਰਾਉਂਦੇ ਹੁੰਦੇ ਸੀ 4 ਮਹੀਨੇ ਬਰਸਾਤਾਂ ਤੋਂ ਪਹਿਲੇ, ਤੇ ਜਿੰਨੇ ਬੰਦ ਕਮਜ਼ੋਰ ਸਾਰੇ ਪੱਕੇ ਕਰ ਦਿੰਦੇ ਸੀ। ਪਰ ਇਹਨਾਂ ਨੇ ਪਿਛਲੇ 4 ਸਾਲਾਂ 'ਚ 1 ਰੁਪਈਆ ਨਹੀਂ ਖਰਚਿਆ ਬੰਨਾਂ ਨੂੰ ਪੱਕੇ ਕਰਨ ਵਾਸਤੇ ਤੇ ਸਫਾਈ ਕਰਨ ਵਾਸਤੇ, ਜਿਹਦੇ ਕਰਕੇ ਅੱਜ ਦੇਖ ਲਓ ਕਿੱਡਾ ਵੱਡਾ ਨੁਕਸਾਨ ਹੋਇਆ। ਨਲਾਇਕੀ, ਆਹ ਨਲਾਇਕੀ ਹੈ।
ਕੇਂਦਰ ਸਰਕਾਰ
ਮੈਂ ਅੱਜ ਦੇਖੋ, ਆਹ ਤਾਂ ਜਿੱਦ ਫੜੀ ਬੈਠਾ ਹੈ ਪੰਜਾਬ ਦਾ ਮੁੱਖ ਮੰਤਰੀ, ਆਹ ਤਾਂ ਸੈਂਟਰ ਨੂੰ ਅਪੀਲ ਨਹੀਂ ਕਰ ਰਿਹਾ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦਾ ਕਿ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਕਿਸਾਨੀ ਤੇ ਗਰੀਬ ਦਾ ਹੋਇਆ, ਪਿੰਡਾਂ ਦੇ ਪਿੰਡ ਰੁੜ੍ਹ ਗਏ ਆ। ਆਹੀ ਕਿਸਾਨਾਂ ਨੇ ਦੇਸ਼ ਦਾ ਢਿੱਡ ਭਰਿਆ, ਆਹੀ ਕਿਸਾਨਾਂ ਨੇ ਪੂਰੇ ਦੇਸ਼ ਨੂੰ ਅੰਨ ਦੇ ਕੇ ਲੋਕਾਂ ਦੀ ਉਸ ਟਾਈਮ ਮਦਦ ਕੀਤੀ ਹੈ ਜਦੋਂ ਅੰਨ ਦੀ ਕਮੀ ਸੀ। ਅੱਜ ਉਹ ਕਿਸਾਨਾਂ ਨੂੰ ਲੋੜ ਤੁਹਾਡੀ ਹੈ ਤੇ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਨੂੰ ਕੋਈ ਸਪੈਸ਼ਲ ਪੈਕੇਜ ਦੇ ਕੇ ਘੱਟ ਤੋਂ ਘੱਟ 10, 8-10 ਹਜ਼ਾਰ ਕਰੋੜ ਦੇ ਕੇ ਇੱਥੇ ਦੇਣ, ਜਿਹਦੇ ਕਰਕੇ ਆਪਾਂ ਘੱਟ ਤੋਂ ਘੱਟ ਲੱਖ ਰੁਪਈਆ ਕਿੱਲਾ ਤਾਂ ਮੁਆਵਜ਼ਾ ਮਿਲ ਜੇ ਤੇ ਬੰਨ੍ਹਾਂ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ ਉਹ ਪੈਸਾ ਅਸੀਂ ਵਰਤ ਕੇ ਤੇ ਆ ਬਚਾ ਸਕੀਏ ਲੋਕਾਂ ਨੂੰ।
ਬਾਦਲ ਸਾਹਿਬ, ਬਿਮਾਰੀਆਂ ਬਹੁਤ ਫੈਲ ਰਹੀਆਂ ਨੇ, ਖਾਸ ਤੌਰ ਤੇ ਜਿਹੜੇ ਸਿਹਤ ਸੁਵਿਧਾਵਾਂ ਦੀ ਗੱਲ ਕਰਦੀ ਹੈ ਸਰਕਾਰ, ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਚੁੱਕੀਆਂ ਨੇ।
ਐਕਚੁਅਲੀ ਕੀ ਹੈ, ਮੈਂ ਰਾਹ ਚ ਆਉਂਦੇ ਆਉਂਦੇ ਮੈਨੂੰ ਟੈਲੀਫੋਨ ਬਹੁਤ ਆਏ ਹੈ, ਪਿੰਡਾਂ ਵਿੱਚ ਬਹੁਤ ਪਸ਼ੂ ਮਰ ਗਏ ਆ ਉੱਥੇ, ਲੋਕਾਂ ਪਸ਼ੂਆਂ ਤੋਂ ਬਿਮਾਰੀ ਹੋਰ ਅੱਗੇ ਫੈਲ ਰਹੀ ਹੈ ਲੋਕਾਂ ਦੇ ਵਿੱਚ ਤੇ ਕੋਈ ਸੁਵਿਧਾ ਨਹੀਂ ਹੈ। ਤਾਂ ਹੀ ਮੈਂ ਕਹਿ ਰਿਹਾ ਸੀ ਕਿ ਆਰਮੀ ਬੁਲਾਈ ਜਾਏ, ਜਿਹੜਾ ਮੁੱਖ ਮੰਤਰੀ ਕਰ ਨਹੀਂ ਰਿਹਾ। ਆਰਮੀ ਕੋਲੇ ਸਾਧਨ ਹੈ, ਪਿੰਡਾਂ ਜਾ ਕੇ ਉਹਨਾਂ ਕੋਲ ਕਿਸ਼ਤੀਆਂ ਵੀ ਹੈ, ਬੇੜੇ ਵੀ ਹੈ, ਮੋਟਰ ਬੋਟਸ ਵੀ ਹੈ, ਜਿਨ੍ਹਾਂ ਲੋਕਾਂ ਨੂੰ ਆਪਾਂ ਕੱਢ ਸਕੀਏ ਤੇ ਉਹਨਾਂ ਨੂੰ ਇਹ ਕੁਝ ਚੀਜ਼ਾਂ ਪਹੁੰਚਾ ਸਕੀਏ। ਅੱਜ ਦੇਖ ਲਓ, 15 ਦਿਨ ਹੋ ਗਏ, ਸਰਕਾਰ ਕੁਝ ਨਹੀਂ ਕਰ ਰਹੀ, ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਹੈ। ਆ ਜਿਹੜਾ ਜਿੰਨਾ ਵੀ ਲੋਕ ਅੱਜ ਆਪਣੇ ਕੋਲੋਂ ਕਰ ਰਹੇ ਹੈ, ਵੱਖ-ਵੱਖ ਸੰਸਥਾ ਆਪਣੇ ਕੋਲੋਂ ਕਰ ਰਹੀਆਂ, ਐਸਜੀਪੀਸੀ ਕਰ ਰਹੀ ਹੈ, ਸਰਕਾਰ ਨਹੀਂ ਕਰ ਰਹੀ। ਤੇ ਫਰਜ਼ ਸਰਕਾਰ ਦਾ ਹੈ, ਤੇ ਮੈਂ ਫਿਰ ਵੀ ਬੇਨਤੀ ਕਰਦਾ ਕਿ ਸਰਕਾਰ ਨੂੰ ਕਿ ਇਹਦੇ 'ਚ ਕੋਈ ਈਗੋ ਨਹੀਂ ਹੈ, ਕੋਈ ਜਿੱਦ ਨਾ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀ ਸੰਭਾਲੋ।
ਬਾਦਲ ਸਾਹਿਬ, ਇੱਕ ਧੁੱਸੀ ਦੇ ਨਾਲ ਪਿੰਡ ਆ ਰੱਤੜ ਛੱਤੜ, ਉਹਦੇ ਵਿੱਚ ਗ੍ਰੰਥੀ ਸਿੰਘ ਦਾ ਪੂਰੇ ਦਾ ਪੂਰਾ ਘਰ ਜਿਹੜਾ ਉਹ ਜ਼ਿਮੀਂਦੋਜ਼ ਹੋ ਗਿਆ। ਉਹਦੇ ਵਾਸਤੇ ਕੁਝ ਸ਼੍ਰੋਮਣੀ ਅਕਾਲੀ ਦਲ।
ਮੈਂ ਕਈ ਗੁਰੂ ਘਰ ਦੇਖੇ ਹੈ, ਮੈਂ ਕਈ ਜਗ੍ਹਾ ਤੇ ਦੇਖਿਆ ਹੈ, ਗੁਰੂ ਘਰਾਂ 'ਚ ਵੀ ਪਾਣੀ ਚਲੇ ਗਏ ਹੈ। ਪੂਰੀ ਹਾਲਾਤ ਹੀ ਇੱਥੇ ਬਹੁਤ ਮਾੜੀ ਹੈ। ਮੈਂ ਤਾਂ ਤੁਹਾਡੇ ਰਾਹੀਂ ਪੰਜਾਬ ਦੀ ਇੰਡਸਟਰੀ ਐਸੋਸੀਏਸ਼ਨਸ ਨੂੰ, ਪੰਜਾਬ ਦੇ ਵਪਾਰੀ ਐਸੋਸੀਏਸ਼ਨ ਨੂੰ, ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ ਜਿਹਦਾ ਜਿਹੜਾ ਜਿੰਨਾ ਮਰਜ਼ੀ ਸਾਧਨ ਹੋਏ, ਕੁਛ ਨਾ ਕੁਛ ਸਹਾਇਤਾ ਕਰੋ ਉਹਨਾਂ ਕਿਸਾਨਾਂ ਦੀ, ਗਰੀਬਾਂ ਦੀ, ਜਿਨ੍ਹਾਂ ਨੇ ਮਿਹਨਤ ਕਰਕੇ ਆਪਾਂ ਨੂੰ ਅੰਨ ਦਿੱਤਾ ਹੈ। ਅੱਜ ਲੋੜ ਹੈ ਸਾਰਿਆਂ ਦੀ, ਅੱਜ ਸਾਰਿਆਂ ਦੀ ਆਪਾਂ ਮਦਦ ਕਰਨ ਦੀ। ਤੇ ਐਸਜੀਪੀਸੀ ਕੋਲੇ ਜੇ ਕੋਈ ਸਮਾਨ ਭੇਜਣਾ ਕਿਸੇ ਨੇ, ਦਰਬਾਰ ਸਾਹਿਬ ਭੇਜ ਦਿਓ, ਐਸਜੀਪੀਸੀ ਕੋਲੇ ਭੇਜ ਦਿਓ। ਅਸੀਂ ਇਨਸ਼ੋਰ ਕਰਾਂਗੇ ਕਿ ਸਾਰਾ ਸਮਾਨ ਆਪਣੇ ਜਿੱਥੇ ਜਿੱਥੇ ਲੋੜ ਹੈ ਉੱਥੇ ਪਹੁੰਚ ਜਾਏ। ਨਾਲੇ ਅੱਜ ਮੈਂ ਲੋੜ ਵੀ ਹੈ, ਅੱਜ ਇੱਕ ਹੋਰ ਵੀ ਬੇਨਤੀ ਕਰਦਾ ਹਾਂ ਸੈਂਟਰ ਸਰਕਾਰ ਨੂੰ, ਪ੍ਰਧਾਨ ਮੰਤਰੀ ਨੂੰ ਕਿ ਇੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਜਾਏ, ਕਿਉਂਕਿ ਗੁਰੂ ਘਰ 'ਚ ਵੀ ਉੱਥੇ ਬੜਾ ਪਾਣੀ ਆ ਗਿਆ ਸੀ। ਸਾਰੀ ਕੌਮ ਚਾਹੁੰਦੀ ਸੀ ਕਿ ਆਪ ਸੇਵਾ ਕਰਨੀ, ਪਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਜੋ ਪਾਕਿਸਤਾਨ ਦੀ ਸਰਕਾਰ ਹੈ, ਉਹਨਾਂ ਨੇ ਇੱਕ ਪ੍ਰਾਇਓਰਟੀ ਕਰਕੇ, ਮੈਂ ਵੀਡੀਓ ਵੀ ਦੇਖੀਆਂ, ਉਹ ਸਫਾਈ ਉਹਨਾਂ ਨੇ ਪਾਣੀ ਕੱਢ ਕੇ ਤੇ ਸਪੈਸ਼ਲ ਸਫਾਈ ਦਾ ਪ੍ਰੋਗਰਾਮ ਕੀਤਾ ਹੈ। ਪਰ ਫਿਰ ਵੀ ਸੰਗਤ ਆਪ ਜਾ ਕੇ ਉੱਥੇ ਸੇਵਾ ਕਰਨਾ ਚਾਹੁੰਦੀ ਹੈ ਤੇ ਲਾਂਘਾ ਜ਼ਰੂਰ ਖੁੱਲ੍ਹਣਾ ਚਾਹੀਦਾ।
ਸੁਖਬੀਰ ਜੀ, ਜੇ
ਸਿਆਸਤ ਦਾ ਸਮਾਂ ਨਹੀਂ ਹੈ। ਬੋਟਸ ਜਿਹੜੀਆਂ ਅਵੇਲੇਬਲ ਨਹੀਂ ਕਰਵਾਈਆਂ ਜਾਂਦੀਆਂ, ਖਾਸ ਕਰਕੇ ਐਸਜੀਪੀਸੀ ਨੇ ਕੱਲ੍ਹ ਮੰਗ ਕੀਤੀ ਸੀ, ਲੇਕਿਨ ਇਹਨਾਂ ਵੱਲੋਂ ਨਹੀਂ ਉਹਨਾਂ ਨੂੰ।
ਮੈਂ ਉਹੀ ਬੇਨਤੀ ਕਰਦਾ, ਪਤਾ ਨਹੀਂ ਕੀ ਜਿੱਦ ਫੜੀ ਬੈਠੇ ਹੈ ਜਾਂ ਕੋਈ ਪਤਾ ਨਹੀਂ ਦਿਮਾਗ 'ਚ ਕੀ ਆਇਆ ਪਿਆ ਆ। ਇੱਕ ਮਿੰਟ ਦਾ ਕੰਮ ਹੈ, ਮਿੰਟ 'ਚ ਜੇ ਆਰਮੀ ਆ ਜਾਂਦੀ ਹੈ ਤੇ ਦੇਖੋ ਹਜ਼ਾਰਾਂ ਜਾਨਾਂ ਬਚ ਸਕਦੀਆਂ, ਜਾਨਵਰ ਬਚ ਸਕਦੇ, ਜਾਨਵਰ ਦੇ ਜਾਨਾਂ ਬਚ ਸਕਦੀਆਂ, ਪਰ।